ਅਸਲਾਮੁਅਲੈਕਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਾਂਗੇ ਇੱਕ ਰਾਜਵੀਰ ਜੋ ਅੰਦਾ ਦੀ ਪਤਨੀ ਨਾਲ ਜੁੜੀ ਹੈ ਔਰ ਦੂਜੀ ਦਿਲਜੀਤ ਦੋ ਸਾੰਚ ਦੇ ਨਾਲ ਦੋਨਾਂ ਦੇ ਉੱਤੇ ਬੜੇ ਵੱਡੇ ਇਲਜ਼ਾਮ ਲਾਏ ਗਏ ਹੈਗੇ ਹਨ ਇਲਜ਼ਾਮਾਂ ਦੀ ਹਕੀਕਤ ਕੀ ਹੈ ਕੀ ਸੱਚਾਈ ਹੈਗੀ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਣੀ ਫਿਰ ਕਰਨੀ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਓ ਸਸਰੀ ਕਾਲ ਜਿਹੜੀ ਖਬਰ ਤੁਸੀਂ ਅੱਜ ਸੁਣਨ ਜਾ ਰਹੇ ਹੋ ਰਾਜਵੀਰ ਜਵੰਦਾ ਦੀ ਪਤਨੀ ਤੇ ਫੇਰ ਤੋਂ ਦੁਸ਼ਰਾਗ ਦੇ ਨੇ ਔਰ ਕੌਣ ਆਉਣ ਵਾਲਾ ਇਹ ਖਬਰ ਬੜੀ ਅਹਿਮ ਹੈ ਪੰਜਾਬ ਦੇ ਲੋਕਾਂ ਪ੍ਰਤੀ ਕਿਉਂਕਿ ਪੰਜਾਬ ਦੇ ਅੰਦਰ ਰਾਜਵੀਰ ਜਵੰਦੇ ਨੂੰ ਬੇहद ਜਿਆਦਾ ਉਹ ਲੋਕਪ੍ਰੀਆ ਇੱਕ ਕਲਾਕਾਰ ਸੀ ਜਿਹਨੂੰ ਬੱਚਾ-ਬੱਚਾ ਪੰਜਾਬ ਦਾ ਛੋਟੇ ਤੋਂ ਲੈ ਕੇ ਬਜ਼ੁਰਗਾਂ ਤੱਕ ਬੜਾ ਲੋਕ ਚਾਹੁੰਦੇ ਸੀ ਉਹਨਾਂ ਦਾ ਫੇਰ ਤੋਂ ਮੁੱਦਾ ਫੇਰ ਪੜਕ ਚੁੱਕਿਆ ਔਰ ਦੂਜੇ ਪਾਸੇ ਹੈ ਜੀ ਦਿਲਜੀਤ ਦੋਸਾਹ ਜਿਨ੍ਹਾਂ ਨੇ ਪੈਰੀ ਹੱਥ ਅਮਿਤਾਬ ਵਚਨ ਦੇ ਰਾ ਦਿੱਤੇ ਸੀ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ ਕਿਉਂਕਿ ਦਲਜੀਤ ਦੁਸਾਜ ਦਰਅਸਲ ਦੇ ਵਿੱਚ ਵਿੱਚ 90% ਲੋਕ ਇਸ ਗੱਲ ਨੂੰ ਨਹੀਂ ਜਾਣਦੇ ਕਿ ਦਲਜੀਤ ਦੁਸਾਜ ਕਿਸ ਕੰਮ ਲਈ ਪ੍ਰਤੀ ਗਿਆ ਸੀ ਔਰ ਪੈਰੀ ਹੱਥ ਲਾਉਣ ਦਾ ਮਕਸਦ ਪੂਰਾ ਮਾਮਲਾ ਤੁਹਾਡੇ ਅੱਜ ਸਾਹਮਣੇ ਪੇਸ਼ ਕਰਾਂਗੇ ਕਿਉਂਕਿ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਕਿਸੇ ਗੱਲ ਤੋਂ ਅਣਜਾਣ ਨੇ ਕਿ ਦਲਜੀਤ ਦੁਸਾਜ ਦਾ ਮਕਸਦ ਕੀ ਸੀ ਸਣੋਂ ਕੇ ਤਾਂ ਹੈਰਾਨ ਹੋ ਜਾਓਗੇ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਦੀ ਪਤਨੀ ਤੇ ਦੋਸ਼ ਕਿਨੇ ਲਾਏ ਨੇ ਕਿਉਂਕਿ ਰਾਜਵੀਰ ਜਵੰਦਾ ਸਾਡੇ ਵਿੱਚ ਤਾਂ ਨਹੀਂ ਹੈ ਪਰ ਜਿਹੜੀ ਹੁਣ ਖਬਰ ਹੈ ਉਹ ਰਾਜਵੀਰ ਜਵੰਦਾ ਦੀ ਪਤਨੀ ਤੇ ਦੋਸ਼ ਲੱਗਣ ਦੀ ਔਰ ਕਿਨੇ ਲਾਏ ਨੇ ਮਾਮਲਾ ਬੜਾ ਗੰਭੀਰ ਆ ਕਿਉਂਕਿ ਪੰਜਾਬ ਭਰ ਦੇ ਲੋਕ ਬੜਾ ਪਿਆਰ ਕਰਦੇ ਨੇ ਅੱਜ ਵੀ ਕਰ ਰਹੇ ਰਾਜਵੀਰ ਜਵੰਦਾ ਚਾਹੇ ਸਾਡੇ ਵਿੱਚ ਨਹੀਂ ਹੈ ਪਰ ਸਾਡੇ ਹੀ ਪੰਜਾਬ ਦੇ ਵਿੱਚ ਖੇਰ ਤੋਂ ਦੋਵੇਂ ਖਬਰਾਂ ਨੇ ਤਹਿਲ ਕਮ ਚਾ ਕੇ ਰੱਖ ਦਿੱਤਾ ਕਿਉਂਕਿ ਰਾਜਵੀਰ ਜਵੰਦਾ ਦੀ ਜਿਹੜੀ ਪੱਟੀ ਮੇਸ ਹੈ ਜਾਂ ਦਿਲਜੀਤ ਦਸਾਂਝ ਦੀ ਹਮੇਸ਼ਾ ਤੱਕ ਕੀ ਹੋ ਰਹੀ ਆ ਮਾਮਲਾ ਕੀ ਆ ਇਹ ਪੂਰਾ ਤੁਹਾਡੇ ਨਾਲ ਅੱਜ ਸਾਂਝਾ ਕਰਦੇ ਆ ਪਹਿਲੀ ਖਬਰ ਆ ਜੀ ਦਿਲਜੀਤ ਦਸਾਂਝ ਉਹ ਵੀ ਸਾਡੇ ਪੰਜਾਬ ਦੇ ਇੱਕ ਨਾਮੀ ਸਿੰਗਰ ਨੇ ਅਕਸਰ ਸਾਡੇ ਪੰਜਾਬ ਦੇ ਅੰਦਰ ਦੇਖਿਆ ਕਿ ਜਿੰਨੇ ਵੀ ਸਾਡੇ ਫਨਕਾਰ ਜਿੰਨੇ ਵੀ ਸਾਡੇ ਕਲਾਕਾਰ ਬਹੁਤ ਚਕੋਟੇ ਦੇ ਉਹਨਾਂ ਦੇ ਨਾਲ ਇਹੀ ਵਰਤਾਰਾ ਹੁੰਦਾ ਆ ਰਿਹਾ ਸੀ ਤਾਂ ਦਲਜੀਤ ਦਸਾਂਝ ਤੇ ਆ ਜੋ ਵੀ ਪਹਿਲੀ ਖਬਰ ਦਲਜੀਤ ਦਸਾਂਝ ਦੀ ਕਿ ਜਿਹਨੇ ਪੂਰੇ ਪੰਜਾਬ ਭਰ ਦੇ ਨਹੀਂ ਮੁਲਖਾਂ ਤੱਕ ਇਹ ਗੱਲ ਜਾ ਚੁੱਕੀ ਆ ਕਿ ਭਾਈ ਅਮਿਤਆਬ ਵਚਨ ਦੇ ਕੇਬੀਸੀ ਦੇ ਸ਼ੋਅ ਤੇ ਦਲਜੀਤ ਦਸਾਂਝ ਨੇ ਪਹਿਲੀ ਹੱਥ ਲਾਇਏ ਨੇ ਦਰਸਲ ਦੇ ਵਿੱਚ ਉਹ ਇੱਕ ਕਰੈਕਟਰ ਨੂੰ ਦੇਖ ਕੇ ਲੱਗੇ ਨੇ ਉਹ ਕੋਈ ਨਿੱਜੀ ਤੌਰ ਤੇ ਨਹੀਂ ਲਾਇੀ ਸੀ ਸਾਡੇ ਪੰਜਾਬੀਆਂ ਦਾ ਇਹ ਕਲਚਰ ਵੀ ਆ ਵੱਡਿਆਂ ਦੀ ਇੱਜ਼ਤ ਕਰਨਾ ਔਰ ਦੂਜੇ ਪਾਸੇ ਅਮਿਤਾ ਬਚਨ ਤੇ ਦੋਸ਼ੇ ਲੱਗਦੇ ਨੇ ਕਹਿੰਦੇ ਜੀ ਉਹਨੇ 1984 ਦੇ ਅੰਦਰ ਸਿੱਖਿਆ ਦੇ ਉੱਤੇ ਬਹੁਤ ਵੱਡੀ ਟਿੱਪਣੀ ਕੀਤੀ ਸੀ ਉਹ ਤੁਹਾਨੂੰ ਅੱਗੇ ਦੱਸਾਂਗੇ ਜੀ ਤੋਂ ਸਾਡਾ ਪੰਜਾਬ ਵਿਰੁੱਧ ਹੋ ਗਿਆ ਸੀ ਅਮਿਤਾ ਬਚਨ ਤੇ ਤਾਂ ਦਲਜੀਤ ਨੇ ਉੱਥੇ ਜਾ ਕੇ ਕਿਹਾ ਕਿ ਸੀ ਕਿਉਂ ਗਿਆ ਸੀ ਦਰਅਸਲ ਉਹ ਦੇ ਵਿੱਚ ਉਹ ਪੰਜਾਬ ਪ੍ਰਤੀ ਇੱਕ ਮੈਸੇਜ ਦੇਣਾ ਚਾਹੁੰਦਾ ਸੀ ਵੱਡੇ ਪੱਧਰ ਤੇ ਕਿ ਇਹ ਨੈਸ਼ਨਲ ਪੱਧਰ ਤੇ ਇਹ ਗੱਲ ਜਾਵੇ ਪੰਜਾਬ ਦੇ ਵਿੱਚ ਜਿਹੜੀ ਹੜਾ ਨੇ ਮਾਰ ਪਾਈ ਸੀ ਉਸ ਗੱਲ ਨੂੰ ਉਸ ਮੰਚ ਤੇ ਤੇ ਰਹਿ ਗਿਆ ਜਿਹੜੇ ਪੈਸੇ ਖੇਡ ਦੇ ਦੌਰਾਨ ਉੱਥੇ ਜਿੱਤੇ ਗਏ 50 ਲੱਖ ਰੁਪਈਆ ਉਹ ਪੰਜਾਬ ਪ੍ਰਤੀ ਸਿੱਖ ਗਲੋਬਲ ਜਿਹੜੀ ਸਾਡੀ ਇੱਕ ਸੰਸਥਾ ਹੈਗੀ ਉਹਨਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਔਰ ਬਾਈ ਜੀ ਦੋ ਸਾਜ ਇਹ ਵੀ ਕਹਿੰਦੇ ਨੇ ਕਿ ਭਾਈ ਇੰਨੇ ਕੁ ਪੈਸੇ ਤਾਂ ਅਸੀਂ ਵੈਸੇ ਵੀ ਦੇ ਸਕਦੇ ਹਾਂ ਪਰ ਅਸੀਂ ਨੈਸ਼ਨਲ ਪੱਧਰ ਤੇ ਇਹ ਮੈਸੇਜ ਦੇਣਾ ਚਾਹੁੰਦੇ ਸੀ ਕਿ ਪੂਰਾ ਪੰਜਾਬ ਆ ਜਿਹੜਾ ਉਹ ਪਾਣੀ ਦੀ ਮਾਰ ਦੇ ਵਿੱਚ ਆ ਚੁੱਕਿਆ ਸੀ ਤਾਂ ਪੰਜਾਬ ਦੀ ਮਦਦ ਕੀਤੀ ਜਾਵੇ ਅਕਸਰ ਉਹਨਾਂ ਨੇ ਲੋਕਾਂ ਨੂੰ ਜਾਗਰਤ ਕਰਨ ਦੀ ਉੱਤੇ ਗੱਲ ਕਹੀ ਸੀ ਤਾਂ ਲੋਕਾਂ ਨੇ ਵਿਵਾਦ ਖੜਾ ਕਰ ਦਿੱਤਾ ਕਹਿੰਦੇ ਜੀ ਦਲਜੀਤ ਨੇ ਪੈਰੀ ਹੱਥ ਲਾ ਦਿੱਤੇ ਨੇ ਅਮਿਤਾ ਬਚਨ ਦੇ ਬਹੁਤ ਸਾਰੀਆਂ ਧਮਕੀਆਂ ਮਿਲੀਆਂ ਇਥੋਂ ਦਾ ਕਿ ਪੰਨੂ ਨੇ ਅਮਰੀਕਾ ਦੇ ਵਿੱਚੋਂ ਧਮਕੀ ਦਿੱਤੀ ਦਲਜੀਤ ਨੂੰ ਕਿ ਅਸੀਂ ਤੇਰਾ ਸ਼ੋਅ ਨਹੀਂ ਲੱਗਣ ਦੇਣਾ ਕਿ ਅਸੀਂ ਫਲਾਣਾ ਕਰਦੇ ਹਾਂ ਬਹੁਤ ਸਾਰੀਆਂ ਧਮਕੀਆਂ ਅਸਰ ਪੰਜਾਬ ਦੇ ਲੋਕ ਆਪਣੇ ਆਪਿਆਂ ਦੀਆਂ ਹੀ ਲੱਤਾਂ ਖਿੱਚਦੇ ਨੇ ਇਹ ਅਕਸਰ ਤੁਸੀਂ ਵੇਖਿਆ ਤਾਂ ਵੱਲਜੀਤ ਦਸਾਜ ਦਾ ਜਿਹੜਾ ਕਿ ਮੈਸੇਜ ਦੇਣ ਦਾ ਇੱਕ ਮਕਸਦ ਸੀ ਇਸ ਨੂੰ ਕਿਸੇ ਵੀ ਵਿਵਾਦ ਦੇ ਨਾਲ ਲਾ ਜੋੜ ਕੇ ਦੇਖਿਆ ਜਾਵੇ। ਔਰ ਦੂਜੇ ਪਾਸੇ ਆਜੋ ਵੀ ਜਿਹੜੇ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਦੀ ਫੇਰ ਤੋਂ ਖਬਰ ਹੈਡਲਾਈਨ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ ਜਿਹਨੇ ਪੂਰੇ ਪੰਜਾਬ ਨੂੰ ਫੇਰ ਤੋਂ ਹਿਲਾ ਕੇ ਰੱਖ ਦਿੱਤਾ ਕਿਉਂਕਿ ਗੱਲ ਜਿਹੜੀ ਪਰਿਵਾਰ ਦੇ ਉੱਤੇ ਜਾਂਦੀ ਆ ਇਹ ਬੜੀ ਸ਼ੰਕਾ ਦੇ ਵਿੱਚ ਪਾਉਂਦੀ ਆ ਹਰ ਕਿਸੇ ਨੂੰ ਪਾਉਂਦੀ ਆ ਪਰ ਮੈਂ ਇੱਥੇ ਤੁਹਾਨੂੰ ਇਹਦੀ ਸੱਚਾਈ ਦੱਸਣੀ ਚਾਹੁੰਦਾ ਰਾਜਵੀਰ ਜਵੰਦਾ ਦੀ ਜਿਹੜੀ ਇਹ ਅਪਡੇਟ ਹੈ ਇੱਕ ਚੈਨਲ ਦੇ ਥਰੂ ਦਿੱਤੀ ਜਾ ਰਹੀ ਹੈ ਲਗਾਤਾਰ ਦਿੱਤੀ ਜਾ ਰਹੀ ਹੈ ਪੰਜਾਬ ਅਪਡੇਟ ਉਸ ਚੈਨਲ ਦਾ ਨਾਮ ਹੈ ਜਿੱਥੋਂ ਇਹ ਖਬਰਾਂ ਫੈਲ ਰਹੀਆਂ ਨੇ ਕਿ ਰਾਜਵੀਰ ਜਵੰਦਾ ਦੀ ਵਾਈਫ ਤੇ ਵੱਡੇ ਇਜਾਮ ਲੱਗ ਚੁੱਕੇ ਨੇ ਉਹਨਾਂ ਦੀ ਮਾਂ ਤੇ ਲੱਗ ਚੁੱਕੇ ਨੇ ਇਹ ਖਬਰਾਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਕਈ ਸਾਰੇ ਚੈਨਲ ਫਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਇਹ ਦਿੱਤੀ ਗਈ ਹੈ ਜੀ ਪੰਜਾਬ ਅਪਡੇਟ ਚੈਨਲ ਦਾ ਨਾਮ ਹੈ ਤਾਂ ਬਹੁਤ ਸਾਰੇ ਇਹ ਜੋ ਚੈਨਲ ਜਿਹੜੇ ਰਾਜਵੀਰ ਜਵੰਦਾ ਦੀ ਪਤਨੀ ਦੀ ਉਹਨਾਂ ਦੇ ਪਰਿਵਾਰ ਦੀ ਔਰ ਰਾਜਵੀਰ ਜਵੰਦਾ ਦੀ ਹਲੇ ਵੀ ਮਿੱਟੀ ਪਲੀਤ ਔਰ ਮਿੱਟੀ ਪਟ ਰਹੇ ਨੇ ਐਸ ਕਰਕੇ ਦੇ ਵਿੱਚ ਦੋਸ਼ ਸਾਡੇ ਹੀ ਪੰਜਾਬ ਦੇ ਉਹਨਾਂ ਲੋਕਾਂ ਤੇ ਲੱਗਦਾ ਜਿਹੜੇ ਲੋਕ ਗਲਤ ਖਬਰਾਂ ਫੈਲਾਉਂਦੇ ਨੇ ਔਰ ਪੰਜਾਬ ਦਾ ਜਿਹੜਾ ਸਾਡਾ ਕਲਚਰ ਇਸ ਦੇ ਔਰ ਦੂਜੇ ਪਾਸੇ ਸਾਡੇ ਜਿਹੜੇ ਪੰਜਾਬੀ ਸਿੰਗਰ ਨੇ ਜਿਹੜੇ ਸਾਡੇ ਸੱਭਿਆਚਾਰਕ ਨੂੰ ਕਾਇਮ ਰੱਖ ਕੇ ਗਏ ਨੇ ਔਰ ਮਾ ਬੋਲੀ ਨੂੰ ਬਹੁਤ ਉੱਚਾ ਕਰਕੇ ਗਏ ਨੇ ਉਹਨਾਂ ਲੋਕਾਂ ਦੀ ਮਿੱਟੀ ਓ ਛਾਲਨੀ ਉਹਨਾਂ ਲੋਕਾਂ ਦੇ ਉੱਤੇ ਤੌਹੰਤਾਂ ਲਾਉਣੀਆਂ ਉਹਨਾਂ ਦੇ ਪਰਿਵਾਰ ਤੇ ਲਾਉਣੀਆਂ ਕਿਤੇ ਨਾ ਕਿਤੇ ਇਹ ਬਾਹਰ ਵੱਡੀ ਗਲਤ ਗੱਲ ਹੈ ਜਿਹੜੀ ਕਿ ਨਹੀਂ ਕਰਨੀ ਚਾਹੀਦੀ ਤਾਂ ਰਾਜਵੀਰ ਜਵੰਦਾ ਦੀ ਜਿਹੜੀ ਪਤਨੀ ਹੈ ਹੁਣ ਮੈਂ ਇੱਥੇ ਇੱਕ ਜਿਹੜੀ ਗੱਲ ਕਹਿਣੀ ਚਾਹੁੰਦਾ ਇਹਨੂੰ ਗੌਰ ਦੇ ਨਾਲ ਸੁਣਨ ਦੀ ਲੋੜ ਹੈ ਜਿੰਨੇ ਵੀ ਰਾਜਵੀਰ ਜਵੰਦਾ ਨੂੰ ਚਾਉਣ ਵਾਲੇ ਨੇ ਉਹ ਇਸ ਆਵਾਜ਼ ਨੂੰ ਜ਼ਰੂਰ ਚੱਕਣ ਤੇ ਜਿਹੜੀ ਖਬਰ ਗਲਤ ਫੈਲਾਈ ਜਾ ਰਹੀ ਹੈ ਇਹਦੇ ਨਾਲ ਇਕੱਲੇ ਰਾਜਵੀਰ ਜਵੰਦਾ ਦੇ ਪਰਿਵਾਰ ਨਹੀਂ ਬਲਕਿ ਜਿੰਨੇ ਵੀ ਉਹਨੂੰ ਚਾਉਣ ਵਾਲੇ ਲੋਕ ਨੇ ਜਾਂ ਸਾਡੇ ਪੰਜਾਬ ਭਰ ਦੇ ਵਿੱਚ ਮਾਵਾ ਪੈਣਾ ਬਹੁਤ ਸਾਰੇ ਚਾਹੁੰਦੇ ਨੇ ਸਭ ਨੂੰ ਠੇਸ ਪਹੁੰਚਦੀ ਹੈ ਪਰ ਪੰਜਾਬੀ ਹੋਣ ਦੇ ਨਾਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਇਸ ਤੇ ਸਾਡੇ ਹੀ ਪੰਜਾਬ ਦੀ ਸਰਕਾਰ ਨੂੰ ਬੜੇ ਤਰੀਕੇ ਦੇ ਨਾਲ ਇਹ ਤੇ ਸ਼ਰਮਿੰਨ ਵੀ ਕਰਾਉਣੀ ਚਾਹੀਦੀ ਹੈ ਕਿ ਮਾਮਲਾ ਕੀ ਹੋਇਆ ਸੀ ਔਰ ਦੂਜੇ ਪਾਸੇ ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਹਰ ਰੋਜ਼ ਰਾਜਵੀਰ ਜਵੰਦਾ ਦੀ ਮਿੱਟੀ ਪਲੀਤ ਕਰਦੇ ਨੇ ਔਰ ਉਹਨਾਂ ਦੇ ਘਰ ਵਾਲਿਆਂ ਨੂੰ ਚਾਹੀਦਾ ਇਹ ਤੇ ਐਕਸ਼ਨ ਲੈਣਾ ਚਾਹੀਦਾ ਜਿੰਨੇ ਵੀ ਰਾਜਵੀਰ ਜਵੰਦਾ ਦੇ ਦੋਸਤ ਨੇ ਚਾਹੇ ਉਹ ਕਿੰਨੇ ਵੀ ਕਲਾਕਾਰ ਨੇ ਕੋਈ ਵੀ ਹੈ ਸਾਰਿਆਂ ਨੂੰ ਐਕਸ਼ਨ ਲੈਣਾ ਚਾਹੀਦਾ ਕਿਉਂਕਿ ਰਾਜਵੀਰ ਜਵੰਦਾ ਦੀ ਮੌਤ ਦਾ ਮਖੌਲ ਬਣਾ ਕੇ ਰੱਖ ਦਿੱਤਾ ਇਨ੍ਹਾਂ ਪੱਤਰਕਾਰਾਂ ਨੇ ਜਾਂ ਝੂਠੀਆਂ ਖਬਰਾਂ ਲਾਉਣ ਵਾਲਿਆਂ ਨੇ ਇਸ ਕਰਕੇ ਰਾਜਵੀਰ ਜਵੰਦਾ ਦੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਖਬਰ ਉਹ ਬਿਲਕੁਲ ਝੂਠ ਹੈ ਨਰਪਕ ਹੋ ਚੁੱਕਿਆ ਕਿ ਮੌਤ ਠੱਠਿਆਂ ਦੇ ਵਿੱਚ ਵੱਜ ਕੇ ਯਾਨੀ ਪਸ਼ੂਆਂ ਦੇ ਨਾਲ ਹੋ ਗਈ ਆ ਉਸ ਗੱਲ ਨੂੰ ਬਾਰ ਬਾਰ ਉਛਾਲਿਆ ਜਾ ਰਿਹਾ ਉਹਦੀ ਪਤਨੀ ਦੇ ਉੱਤੇ ਇਸ ਕਰਕੇ ਉਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਆ ਇਸ ਗੱਲ ਦੀ ਮੰਗ ਉਹਦੇ ਸਾਥੀ ਕਲਾਕਾਰ ਵੀ ਕਰ ਸਕਦੇ ਨੇ ਔਰ ਦੂਜੇ ਪਾਸੇ ਜਿਹੜੇ ਕੋਈ ਉਹਦੇ ਫੈਨ ਨੇ ਫੈਨ ਦੇ ਰੂਪ ਦੇ ਵਿੱਚ ਵੀ ਆ ਕੇ ਇਸ ਗੱਲ ਨੂੰ ਮੁੱਦੇ ਨੂੰ ਚੱਕ ਸਕਦੇ ਨੇ ਪਰ ਹੀਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਰ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਮੇਰਾ ਵੀਰ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਬਹੁਤ ਧੰਨਵਾਦ ਸਾਜ ਵੀਰ ਜੁਹੰਦਾ ਜਿਹੜੇ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹਿ ਚਲੇ ਗਏ ਹੀ ਆਪਣੇ ਪਰਿਵਾਰ ਦਾ ਇਕਲੌਤਾ ਸਹਾਰਾ ਸੀਗੇ ਲੋਕ ਹਜੇ ਵੀ ਜੜੇ ਆ ਉਹ ਉਹਨਾਂ ਨੂੰ ਨਹੀਂ ਛੱਡਣ ਦੇ ਹੀਗੇ ਨਾ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਛੱਡਣ ਦੇ ਹੀਗੀ ਹੈ ਉਹ ਇਸ ਟਾਈਮ ਬਹੁਤ ਵੱਡੀ ਮੁਸੀਬਤ ਦੇ ਨਾਲ ਜੂਝ ਰਹੇ ਆ ਕਿਉਂਕਿ ਪਿੱਛੇ ਕੋਈ ਸਹਾਰਾ ਨਹੀਂ ਬਚਿਆ ਪਹਿਲੇ ਉਹਨਾਂ ਦੇ ਪਿਤਾ ਦੀ ਵਫਾਤ ਹੋ ਗਈ ਉਸ ਤੋਂ ਬਾਅਦ ਰਾਜਵੀਰ ਜਿਉਂਦਾ ਜੜੇ ਆ ਉਹ ਅਚਾਨਕ ਇਸ ਦੁਨੀਆ ਫਾਨੀ ਨੂੰ ਅਲਵਿਦਾ ਕਹਿ ਗਏ ਲੇਕਿਨ ਕੁਝ ਲੋਗ ਹਜੇ ਵੀ ਉਹਨਾਂ ਦੀ ਪਤਨੀ ਦੇ ਉੱਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਦੋਸ਼ ਲਾ ਰਹੇ ਹੈਗੇ ਆ ਉਹ ਅੱਗੇ ਹੀ ਜਿੱਦੀ ਵੱਡੀ ਮੁਸੀਬਤੋਂ ਗੁਜ਼ਰ ਰਹੇ ਆ ਹੁਣ ਲੋਕਾਂ ਨੂੰ ਸ਼ਰਮ ਕਰਨੀ ਚਾਹੀਦੀ ਐ ਇਸ ਤਰ੍ਹਾਂ ਦੇ ਦੋਸ਼ ਨਹੀਂ ਲਾਉਣੇ ਚਾਹੀਦੇ ਜਿਸ ਤਰ੍ਹਾਂ ਕਿ ਦੱਸਿਆ ਗਿਆ ਹੈ ਵੀਡੀਓ ਦੇ ਵਿੱਚ ਵੀ ਕਿਹੜਾ ਚੈਨਲ ਹੈ ਪੰਜਾਬ ਅਪਡੇਟ ਜਿੱਤੋਂ ਇਹ ਖਬਰਾਂ ਜੜੀਆਂ ਮੈਂ ਉਹ ਫੈਲਾਈਆਂ ਜਾ ਰਹੀਆਂ ਇਸ ਤਰ੍ਹਾਂ ਦੇ ਉਹਨਾਂ ਦੇ ਉੱਤੇ ਦੋਸ਼ ਲਾਏ ਜਾ ਰਹੇ ਹੈਗੇ ਆ ਹੁਣ ਤੇ ਜਿਹੜੇ ਜਿੰਨੇ ਇਹ ਸਿਰਫ ਉਹਨਾਂ ਦੇ ਪਰਿਵਾਰ ਨੂੰ ਇਹਨਾਂ ਖਬਰਾਂ ਦੇ ਨਾਲ ਤਕਲੀਫ ਨਹੀਂ ਪਹੁੰਚਦੀ ਬਲਕਿ ਜਿਹੜੇ ਉਹਨਾਂ ਦੇ ਸੁਣਨੇ ਵਾਲੇ ਚਾਣ ਵਾਲੇ ਹੈਗੇ ਆ ਉਹਨਾਂ ਸਾਰਿਆਂ ਦੀ ਦਿਲਦਾਰੀ ਹੋਣੀ ਹੈ ਉਹਨਾਂ ਦੇ ਦਿਲ ਟੁੱਟਦੇ ਹੈਗੇ ਆ ਹੁਣ ਤੇ ਕੋਈ ਵੀ ਐਸੀ ਗੱਲ ਜਿਹੜੀ ਕਿ ਮੰਨਫੀ ਹੈ ਜਾਂ ਨੈਗੇਟਿਵ ਹੈਗੀ ਹੈ ਜਿਹਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਦੁੱਖ ਤਕਲੀਫ ਪਹੁੰਚਦੀ ਹੈ ਉਹ ਨਹੀਂ ਫੈਲਾਉਣੀ ਚਾਹੀਦੀ ਹੈਗੀ ਬਲਕਿ ਉਹਨਾਂ ਦੇ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ ਰੱਬ ਅਗੇ ਕਿ ਰਾਜੀ ਕਰਦਾ ਨੂੰ ਵਿਜੜਾ ਵਾ ਉਹ ਰੱਬ ਜਿਹੜਾ ਵਾ ਉਹ ਚੰਗੀ ਥਾਂ ਤੇ ਰੱਖੇ ਔਰ ਜਿਹੜੇ ਉਹਨਾਂ ਦੇ ਪਰਿਵਾਰ ਆਲੇ ਆ ਉਹਨਾਂ ਦੇ ਉੱਤੇ ਵੀ ਆਪਣਾ ਕਰਮ ਕਰੇ ਆਪਣੀ ਰਹਿਮਤ ਕਰੇ ਉਹਨਾਂ ਦੀਆਂ ਪਰੇਸ਼ਾਨੀਆਂ ਮੁਸ਼ਕਲਾਂ ਆਸਾਨ ਕਰੇ ਉਹਨਾਂ ਨੂੰ ਸਬਰ ਦੇਵੇ ਦੂਜੇ ਪਾਸੇ ਦਿਲਜੀਤ ਦੁਸਾਂਜ ਦੇ ਉੱਤੇ ਦੋਸ਼ ਲਾਇਆ ਜਾ ਰਿਹਾ ਹੈ ਕਿ ਅਮਿਤਾ ਵਜਨ ਦੇ ਸ਼ੋਅ 'ਚ ਜਾ ਕੇ ਉਹਨੇ ਪੈਰ ਕਿਉਂ ਛੂਏ ਉਹ ਸਿਰਫ ਇੱਕ ਐਕਟਰ ਨੂੰ ਦੇਖ ਰਿਹਾ ਸੀਗਾ ਉਸ ਦੇ ਹਿਸਾਬ ਨਾਲ ਉਨੇ ਦੇ ਪੈਰ ਛੁਏ ਵੀ ਸਿੱਖੀ ਇਜ਼ਮ ਦੇ ਵਿੱਚ ਜਿਹੜੀ ਪਰੰਪਰਾ ਹੈਗੀ ਹੈ ਵੱਡਿਆਂ ਨੂੰ ਇੱਤਰਾਮ ਦੇਣਾ ਇੱਜ਼ਤ ਦੇਣਾ ਉਸ ਦੇ ਹਿਸਾਬ ਦੇ ਨਾਲ ਜਿਹੜੇ ਆ ਉਹ ਪੈਰ ਛੁਏ ਗਏ ਸਿਗੇ ਔਰ ਉਸ ਸ਼ੋਚ ਜਾਣ ਦਾ ਮਕਸਦ ਸਿਰਫ ਸਿਰਫ ਹਰ ਤੇ ਫਸੇ ਲੋਕਾਂ ਵਾਸਤੇ امداد ਕਰਨਾ ਸਿਗਾ ਜਿਹੜਾ ਉਥੋਂ ਪੈਸਾ ਆਇਆ ਜਿਸ ਤਰ੍ਹਾਂ ਕਿ ਦਲਜੀਤ ਸੁਚਾਨ ਦੇ ਕਿਹਾ کہ این پیسہ میں اپنے کو بھی دے سکنا ہے لیکن اس نیشنل ٹی وی کے اُتے آ کے یہ کام اس لیے کیا گیا کہ جڑے باقی دیکھ والے ہی ہے انہوں نے بھی موٹیویشن ملے اور وہ بھی ہر چسے لوگوں واسطے کچھ نہ کچھ ضرور کرن اس مصیبت کی کڑی کے باقی ورنہ ویڈیو کنچری لگی کومینٹس کر کے لازمی دسو رکھیو اپنا ڈھیر سارا خیال ملیں گے اگلی ویڈیو دلہ حافظ